ਬਣਾ ਦੇ, ਮੈਂ ਉੱਥੇ ਬੈਠਾ।
ਮਾਂ ਨੇ ਵੀ ਰੋਕਿਆ, ਬਾਪੂ ਨੇ ਵੀ ਰੋਕਿਆ, ਨਾ ਜਾਈਂ ਸੱਜਣਾ ਦੇ ਸ਼ਹਿਰ, ਨਾ ਜਾਈਂ ਸੱਜਣਾ ਦੇ ਸ਼ਹਿਰ। ਨੀ ਮੇਰੇ ਸਰਵ ਸਭ ਮੈਂ ਚੁੱਕੇ ਪ੍ਰੇਮ ਵਾਲੇ, ਇੱਕ ਨੇ ਨਾ ਪੁੱਛੀ ਸਾਡੀ ਖੈਰ, ਇੱਕ ਨੇ ਨਾ ਪੁੱਛੀ ਸਾਡੀ ਖੈਰ। ਸੱਜਣਾ ਵੇ ਸੱਜਣਾ, ਵੇ ਸੱਜਣਾ। ਜੱਗ ਭਾਵੇਂ ਰੁੱਸ ਜਾਵੇ, ਜੱਗ ਭਾਵੇਂ ਰੁੱਸ ਜਾਵੇ, ਰੱਬ ਭਾਵੇਂ ਰੁੱਸ ਜਾਵੇ, ਨਾ ਜਾਈਂ ਸੱਜਣਾ ਦੇ ਸ਼ਹਿਰ, ਨਾ ਜਾਈਂ ਸੱਜਣਾ ਦੇ ਸ਼ਹਿਰ। ਮਨ ਮਰ ਜਾਣੇ ਆਂਟੀ ਸੈਰ ਤੇਰਾ ਵੇਖਿਆ ਵੇ, ਸਾਥੋਂ ਭੁੱਲੀ ਜਾਂਦੀ ਨਾ ਦੁਪਹਿਰ, ਸਾਥੋਂ ਭੁੱਲੀ ਜਾਂਦੀ ਨਾ ਦੁਪਹਿਰ। ਸੱਜਣਾ
ਵੇ ਸੱਜਣਾ।
ਵੇ ਸੱਜਣਾ, ਵੇ ਸੱਜਣਾ, ਵੇ ਸੱਜਣਾ, ਵੇ ਸੱਜਣਾ।
ਸੱਜਣਾ ਵਾਲਾ ਪਹਿਰਾ ਫੇਰ ਲਾ ਦੇ ਇੱਕ ਸੱਜਣਾ। ਵੇ ਸੱਜਣਾ। ਚਾਲ ਚਾਲ।
ਕਿਉਂ ਓਏ?
ਬੜਾ ਚਿਰ ਹੋ ਗਿਆ ਮੱਥਾ ਮਾਰਦੇ ਨੂੰ, ਥੋੜਾ ਜਿਹਾ ਉਂਗਲਾਂ ਦੀ ਪਲਾਸਟਿਕ ਘਟ ਗਈ।
ਇੱਕ ਮਾੜਾ ਲਾ ਦੇ, ਲਾ ਦੇ। ਪੰਦਰਾਂ ਕੁ ਸਕਿੰਟ ਦੀ ਵੀਡੀਓ ਬਣਾਉਣੀ ਆ ਬਾਈ ਬਸ।
ਪੰਦਰਾਂ ਸਾਲ ਹੋ ਗਏ ਵਜਾਏ ਨੂੰ।
ਸੱਜਣ ਵਾਲਾ ਪਹਿਰਾ ਲਾ ਦੇ ਜੱਟ। ਓਏ ਆ ਜਾ ਨਾ ਯਾਰ, ਲਾ ਦੇ ਸੱਜਣ ਵਾਲਾ ਪਹਿਰਾ ਯਾਰ। ਕੀ ਮਾੜਾ ਸਵਰ ਉੱਚਾ ਕਰ ਮਾੜਾ ਉੱਚਾ ਕਰ ਦੇ ਇੱਕ ਮਿੰਟ। ਓਏ ਖੜ ਜਾ ਪੂਰੇ ਹੋਏ।
ਓਏ ਗੱਲਾਂ ਗੂੜੀਆਂ,
ਹਾਂ, ਆ ਠੀਕ ਹੈ।
ਗੱਲਾਂ ਗੂੜੀਆਂ ਕਰਾਂਗੀ ਤੇਰੇ ਨਾਲ ਵੇ, ਗੱਲਾਂ ਗੂੜੀਆਂ ਕਰਾਂਗੀ ਤੇਰੇ ਨਾਲ ਵੇ, ਕਿਸੇ ਦੇ ਨਾਲ ਗੱਲ ਨਾ ਕਰੂ, ਗੱਲਾਂ ਗੂੜੀਆਂ। ਮਾਨੀ ਮੰਨਿਆ, ਮਾਹੀ ਮੰਨਿਆ ਨੇ ਮੋਇਆ ਨੂੰ ਲਾਲ ਵੇ, ਮਾਨੀ ਮੰਨਿਆ ਵੇ ਮੋਇਆ ਨੇ ਲਾ ਲਾ ਨੇ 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 ਨੇ।
ਹਾਂ,
ਸਾਂਭਾ ਨਾ ਮੈਨੂੰ
ਹਾਂ ਚਾਚਾ,
ਸਾਰੀ ਗਾਉਣੋਂ ਪਾ ਹੋਵੇ।
ਉਹ ਲਾਈ ਸੱਜਣ ਵਾਲਾ ਬਾਹਰ ਲਾ ਦੇਣਾ ਚਾਚੇ ਵਾਸਤੇ।
ਹਾਂ, ਉਹ ਬੜਾ ਘੈਂਟ ਲੱਗਿਆ।
ਵੇ ਸੱਜਣਾ ਕਿੰਨੀ ਚੰਗੀ ਲੱਗਦੀ ਦੁਪਹਿਰ ਤੇ ਬਾਹਲਾ ਬੜਾ ਸੌਂਗ ਲਾਉਂਗਾ, ਉਹ ਵਧੀਆ ਲਾ ਦੇ ਸੁਰ ਜਮਾ।
ਹਾਂ, ਉਹ ਯਾਰ ਮਾੜਾ ਉਹ ਵਧੀਆ ਜਮਾ
ਚੁੱਪ ਕਰ ਜਾ, ਚੁੱਪ ਕਰ ਜਾ ਜਮਾ।
ਉਹ ਖੜਤਾ ਖੜਤਾ ਉਹ ਮੇਰੀ ਗੱਲ ਮਾੜੀ ਜਿਹੀ ਗੱਲ ਸੁਣ
ਚੁੱਪ ਕਰ ਦੇ, ਮਾੜਾ ਉੱਚਾ ਉੱਚਾ ਬੋਲੀ ਚੰਗਾ ਚਾਚਾ,
ਮਰਿਆ ਨੂੰ
ਲਾ।
ਮਾੜਾ ਜਿਹਾ ਉੱਚਾ ਬੋਲੀ।
ਜਮਾਂ ਨੇ ਜਚਾ ਦੀ ਬਣੇ ਦੋ ਮਿੰਟ ਵੱਧ ਲੱਗ ਜਾਣ, ਵੀਡੀਓ ਆਸਟ੍ਰੇਲੀਆ ਭੇਜਣੀ ਆ।
ਹਾਂ, ਬੇ ਸੱਜਣਾ।
ਦੋ ਖੜਤਾ, ਦੋ ਕੁ ਮਿੰਟ ਬਾਈ ਬਣ ਚੰਗਾ ਸਿਰੀ ਲਾ ਚੱਲ ਯਾਦ ਕਰ ਲੈ ਗਾਣਾ ਗਾਣਾ ਕਹਿੰਦੇ ਪਰਾਂ ਰਹਿ ਮਾੜਾ ਜਿਹਾ ਸੁਰਦੀ ਭੈਣੀ ਚੋਦ ਦਿੰਦੇ ਹਾਂ।
ਚੁੱਪ ਕਰ ਜਾ, ਚਲਾ ਦੀ। ਹਾਂ ਹਾਂ, ਮਾੜਾ ਜਿਹਾ ਪਰਾਂ ਹੋ ਜਾ ਕਾਲੇ।
ਮਾੜਾ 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 ਹੋਇਆ ਲੈ ਹੁਣ
ਬੇ ਸੱਜਣਾ ਕਿੰਨੀ ਚੰਗੀ ਲੱਗਦੀ ਦੁਪਹਿਰ, ਸੁਰ ਮਾੜਾ ਜਿਹਾ ਉੱਚਾ ਲਾ ਦੀ ਚੰਗਾ ਚਾਚਾ।
ਇੱਥੇ ਹੀ ਗਾਉਂਦਾ ਗੁਰਦਾਸ ਮਾਨ, ਕਿਹੜਾ ਬੜਾ ਉੱਚਾ ਗਾਉਂਦਾ।
ਹਾਂ ਚੱਲ, ਬਾਈ ਭੈੜੀ ਵੀਡੀਓ ਬਣੂ ਇਹ, ਉੱਚਾ ਲਾ ਦੀ ਮਾੜਾ ਜਿਹਾ।
ਨਹੀਂ ਮਾੜਾ ਜਿਹਾ ਉੱਚਾ ਲਾ ਦੇ, ਮਾੜੀ ਹੇਕ ਆ।
ਖੜ ਜਾ, ਮੈਨੂੰ ਬੋਲਣਾ ਬਾਈ ਬਣ ਕੇ, ਮੈਨੂੰ ਸਮਝ
ਚੰਗਾ
ਹਾਂ, ਚੁੱਪ ਕਰ।
ਆਇਆ।
ਡਿਸਟਰਬ ਨਾ ਕਰ ਇਹਨੂੰ, ਕੱਲੇ ਨੂੰ ਚੱਲੀ ਜਾਣ ਦੇ ਹਵਾ ਤੋਂ ਵੀ।
ਸੁਰਾਂ ਸਮਝ ਨਹੀਂ ਆਉਂਦੀਆਂ, ਬਾਹਲਾ ਛੇ ਮਹੀਨੇ ਛੇ ਸਾਲ ਹੋ ਗਏ ਵਜਾਏ ਨੂੰ।
ਕਿਉਂ ਓਏ?
ਚੱਲ ਲਾ ਦੇ ਚਾਚਾ।
ਓਏ ਸੱਜਣਾ ਵੇ ਸੱਜਣਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ ਮਾੜਾ ਜਿਹਾ।
ਖੜ ਜਾ ਖੜ ਜਾ ਖੜ ਜਾ, ਦੁਬਾਰੇ ਵੀਡੀਓ ਵੀਡੀਓ ਸਟਾਰਟ ਹੋ ਜਾਣ ਦੇ। ਖੜ ਜਾ ਜਦੋਂ ਮੈਂ ਕਿਹਾ ਇਹ ਹੁਣ ਚੱਲ ਚਾਚਾ ਵੀਡੀਓ ਸਟਾਰਟ।
ਉਹ ਤੂੰ ਕਰਿਆ ਕੰਮ ਯਾਰ ਸਾਰੀ ਹੱਥ ਪਰਾਂ ਕਰ, ਮਾੜੀ ਦਿੱਕਤ ਆਉਂਦੀ ਹੈ ਇਹ ਚੀਜ਼ ਨੂੰ ਆ ਚੀਜ਼ ਨੂੰ।
ਸੱਜਣਾ ਵੇ ਸੱਜਣਾ, ਤੇ ਸੈਰ ਵਾਲੀ ਸਾਨੂੰ ਕਿੰਨੀ ਚੰਗੀ ਲੱਗਦੀ ਦੁਪਹਿਰ, ਕਿੰਨੀ ਚੰਗੀ ਲੱਗਦੀ ਦੁਪਹਿਰ। ਫੇਰ ਵੀ ਪਤਾ ਨੀ ਕਾਹਤੋਂ ਮੋਹ ਜਿਹਾ ਆਈ ਜਾਂਦਾ, ਮੈਂ ਸਾਡੇ ਸੜ ਗਏ ਨੇ ਪੈਰ, ਮੈਂ ਸਾਡੇ ਸੜ ਗਏ ਨੇ ਪੈਰ ਸੱਜਣਾ।
ਓਏ ਬੰਦ ਪਾਈ
ਵੇ ਸੱਜਣਾ,
ਓਏ।
ਵੇ ਸੱਜਣਾ, ਮਾਂ ਨੇ ਵੀ ਰੋਕਿਆ, ਪਿਓ ਨੇ ਵੀ ਰੋਕਿਆ, ਨਾ ਜਾਈਂ ਸੱਜਣਾ ਦੇ ਸ਼ਹਿਰ, ਨਾ ਜਾਈਂ ਸੱਜਣਾ ਦੇ ਸ਼ਹਿਰ। ਫੇਰ ਵੀ ਪਤਾ ਨੀ ਕਾਹਤੋਂ ਮੋਹ ਜਿਹਾ।